ਸਤਿ ਸ਼੍ਰੀ ਅਕਾਲ ਦੋਸਤੋ, Sath Television ਤੇ ਸਵਾਗਤ। ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਜਸਵੀਰ ਸਿੰਘ ਪੱਟੀ ਸਾਹਿਬ। ਸਰ ਸਤਿ ਸ਼੍ਰੀ ਅਕਾਲ ਜੀ ਆਇਆਂ ਜੀ ਪ੍ਰੋਗਰਾਮ 'ਚ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ ਪੱਟੀ ਸਰ। ਬਿਕਰਮ ਸਿੰਘ ਮਜੀਠੀਆ ਸਾਹਿਬ ਵਾਲਾ ਮਾਮਲਾ ਪਿਛਲੇ ਇੱਕ ਹਫ਼ਤੇ ਤੋਂ ਪੂਰਾ ਗਰਮ ਹੋ ਕੇ ਸਿਖਰਾਂ ਤੇ ਪਹੁੰਚਿਆ ਹੋਇਆ ਸੀ। ਬੀਤੇ ਕੱਲ ਵਿਜੀਲੈਂਸ ਨੇ ਰਿਮਾਂਡ ਮੰਗਿਆ ਕਿ ਸਾਨੂੰ ਅੱਗੇ ਰਿਮਾਂਡ ਵਧਾ ਕੇ ਦਿੱਤਾ ਜਾਵੇ, ਪਰ ਵਿਸ਼ੇਸ਼ ਅਦਾਲਤ ਨੇ ਉਹਨਾਂ ਨੂੰ ਨਾਭਾ ਦੀ ਹਿਰਾਸਤ ਦੇ ਵਿੱਚ ਭੇਜਤਾ। ਉੱਥੇ ਕਿਹਾ ਗਿਆ ਕਿ ਵਿਜੀਲੈਂਸ ਵੱਲੋਂ ਪੱਖ ਰੱਖਿਆ ਕਿ ਜੇ ਸਾਨੂੰ ਮੁੜ ਲੋੜ ਪਈ ਤਾਂ ਅਸੀਂ ਫਿਰ ਤਿੰਨ ਦਿਨ ਦਾ ਜਿਹੜਾ ਰਿਮਾਂਡ ਹੈ ਉਹ ਰਿਮਾਂਡ ਅਸੀਂ ਹਾਸਲ ਕਰ ਸਕਦੇ ਹਾਂ। ਬਿਕਰਮ ਸਿੰਘ ਮਜੀਠੀਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਨੇ, ਉਹਨਾਂ ਨੂੰ ਆਖਰ ਹਿਰਾਸਤ ਦੇ ਵਿੱਚ ਭੇਜਤਾ। ਗੱਲ ਅੱਜ ਵੀ ਉੱਥੇ ਹੀ ਖੜੀ ਆ। ਸ਼੍ਰੋਮਣੀ ਅਕਾਲੀ ਦਲ ਕਹਿੰਦਾ ਕਿ ਸਾਡਾ ਇਹਦੇ ਨਾਲ ਕੋਈ ਲਿੰਕ ਨਹੀਂ, ਅਸੀਂ ਡੀ ਲਿੰਕ ਕਰਦੇ ਹਾਂ ਸਾਰੇ ਕਨੈਕਸ਼ਨ। ਉਹ ਕਹਿੰਦੇ ਕਿ ਆਹ ਕੇਸ ਵੀ ਅਲੱਗ ਆ, ਡੀਏ ਦਾ ਕੇਸ ਆ, ਐਨ ਡੀ ਪੀ ਐਸ ਨਾਲ ਇਹਦਾ ਕੋਈ ਰੋਲ ਨਹੀਂ, ਜਿਸ ਨੂੰ ਵਧਾ ਚੜਾ ਕੇ ਦੱਸਿਆ ਜਾ ਰਿਹਾ। ਆਪਾਂ ਨੇ ਵੀ ਇਹਦੇ ਤੇ ਗੱਲ ਕੀਤੀ ਹੈ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਵੀ ਇੱਕ ਤੰਜ ਕੱਸਿਆ। ਉਹਨਾਂ ਨੇ ਆਪਣੀ ਜਿਹੜੀ ਸਪੀਚ ਹੈ ਉਹਦੇ 'ਚ ਉਹ ਕਹਿੰਦੇ ਨੇ ਕਿ ਜਿਨ੍ਹਾਂ ਨੇ ਤੇਰਾਂ ਅਪ੍ਰੈਲ ਉੱਨੀ ਸੌ ਨੜਿਨਵੇਂ ਨੂੰ ਰੋਟੀ ਖਵਾਈ ਅੰਗਰੇਜ਼ ਨੂੰ ਤੇ ਉਹਨਾਂ ਨੇ ਗੋਲੀਆਂ ਨਾਲ ਲੋਕਾਂ ਨੂੰ ਮਾਰਿਆ, ਤੇ ਅੱਜ ਉਹਨਾਂ ਦੇ ਜਿਹੜੇ ਅੱਗੇ ਨੇ ਉਹ ਚਿੱਟੇ ਦੇ ਨਾਲ ਲੋਕਾਂ ਨੂੰ ਮਾਰ ਰਹੇ ਨੇ ਤੇ ਜੇਲ੍ਹ ਦੇ ਵਿੱਚ ਬੰਦ ਨੇ। ਬਿਕਰਮ ਸਿੰਘ ਮਜੀਠੀਆ ਦੇ ਉੱਪਰ ਮੁੱਖ ਮੰਤਰੀ ਨੇ ਤੰਜ ਕੱਸਿਆ। ਤੇ ਇਹਦੇ ਨਾਲੋਂ ਨਾਲ ਗੁਰਦੀਪ ਸਿੰਘ ਬਠਿੰਡਾ ਨੇ ਜਿਹੜੇ, ਉਹਨਾਂ ਨੇ ਵੀ ਕੱਲ੍ਹ ਇੱਕ ਮਤਲਬ ਕਿ ਵੱਡੀ ਗੱਲ ਕਹੀ। ਉਹ ਕਹਿੰਦੇ ਕਿ ਜਿਹੜੇ ਚਿੱਟੇ ਦੇ ਤਸਕਰ ਨੇ ਜਿਹੜੇ ਲੋਕ, ਬਿਕਰਮ ਸਿੰਘ ਮਜੀਠੀਆ ਹੋਣ ਭਾਵੇਂ ਜਾਂ ਹੋਰ ਲੋਕ ਹੋਣ, ਇਹਨਾਂ ਤਸਕਰਾਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ। ਇਹ ਗੱਲ ਗੁਰਦੀਪ ਸਿੰਘ ਬਠਿੰਡਾ ਨੇ ਕਹੀ। ਤੇ ਇਸ ਸਾਰੇ ਮਾਮਲੇ ਤੇ ਹੁਣ ਅੱਗੇ ਕੀ ਨਿਚੋੜ ਨਿਕਲ ਸਕਦਾ ਇਹ ਤੁਹਾਡੇ ਕੋਲੋਂ ਸਮਝਾਂਗੇ ਆਪਾਂ। ਅਲੱਗ-ਅਲੱਗ ਜਿਹੜੇ ਵਕੀਲ ਹੈਗੇ ਨੇ ਉਹਨਾਂ ਦੀ ਇੰਟਰਵਿਊ ਵੀ ਆ ਰਹੀਆਂ ਨੇ, ਕਈ ਪੱਖ ਦੇ ਵਿੱਚ ਨੇ, ਕਈ ਆਪੋਜ਼ਿਟ ਨੇ। ਤੇ ਜਦੋਂ ਸਾਰਿਆਂ ਦੀ ਗੱਲਬਾਤ ਸੁਣਦੇ ਹਾਂ ਆਪਾਂ, ਸਾਰੇ ਹੀ ਮਤਲਬ ਕਿ ਆਪਣੇ ਆਪਣੇ ਵਿਊ ਦੇ ਰਹੇ ਨੇ, ਪੱਖ ਦੇ ਰਹੇ ਨੇ। ਇੱਕ ਤਾਂ ਇਸ ਮਾਮਲੇ ਬਾਰੇ ਸਮਝਾਇਆ, ਦੂਜਾ ਪੰਥ ਦੇ ਵਿੱਚ ਆਮੋ ਸਾਹਮਣੇ ਨੇ ਧਿਰਾਂ, ਤਖਤ ਸਾਹਿਬਾਨ, ਉਸ ਬਾਰੇ ਵੀ ਦੱਸਿਓ ਕਿ ਇਹ ਚੱਲ ਤੇ ਇਹਦੇ ਨਾਲੋਂ ਨਾਲ ਸੈਸ਼ਨ ਸੱਦਿਆ ਗਿਆ ਵਿਧਾਨ ਸਭਾ ਦਾ, ਪੱਟੀ ਸਾਹਿਬ ਉਸ ਬਾਰੇ ਵੀ ਗੱਲ ਕਰਿਓ। ਪਹਿਲਾਂ ਬਿਕਰਮ ਸਿੰਘ ਮਜੀਠੀਆ ਬਾਰੇ ਪਾਓ ਚਾਨਣਾ ਕਿ ਹੁਣ ਮਾਮਲਾ ਕਿੱਥੇ ਖੜਿਆ, ਹਿਰਾਸਤ ਦੇ ਵਿੱਚ ਭੇਜਤਾ, ਕੀ ਸਮਝਿਆ ਜਾਵੇ ਕਿ ਕੇਸ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪਾਲੇ ਦੇ ਵਿੱਚ ਆ, ਅੱਜ ਨਹੀਂ ਤਾਂ ਕੱਲ੍ਹ ਅੱਗੇ ਜਾ ਕੇ ਜ਼ਮਾਨਤ ਮਿਲ ਜਾਣੀ ਆ ਤੇ ਸ਼੍ਰੋਮਣੀ ਅਕਾਲੀ ਦਲ ਨੇ ਫਿਰ ਜਿੱਤ ਦਰਸਾਉਣੀ ਆ, ਜਾਂ ਆਮ ਆਦਮੀ ਪਾਰਟੀ ਹੋਰ ਸਖਤੀ ਕੋਈ ਵਰਤ ਸਕਦੀ ਆ? ਜੀ
ਪਹਿਲੀ ਗੱਲ ਤੇ ਇਹ ਆ ਵੀ ਬਿਕਰਮ ਸਿੰਘ ਮਜੀਠੀਆ ਜਿਹੜਾ ਵਾ ਡੀਏ ਆਪਣੇ ਆਮਦਨ ਤੋਂ ਵੱਧ ਸੋਰਸਾਂ ਦੀ ਜਿਹੜੀ ਜਾਇਦਾਦ ਇਕੱਠੀ ਕੀਤੀ, ਉਸ ਕੇਸ 'ਚ ਉਹਨੂੰ ਗ੍ਰਿਫਤਾਰ ਕੀਤਾ ਗਿਆ।
ਜਦੋਂ ਉਸ ਕੇਸ ਦੀ ਗੱਲ ਕਰਦੇ ਪੰਜ ਸੌ ਚਾਲੀ ਕਰੋੜ ਦੀ, ਤੇ ਇਹਨਾਂ ਦਾ ਬਕਾਇਦਾ ਤੌਰ ਤੇ ਜਿਹੜਾ ਸਰਕਾਰੀ ਵਕੀਲ ਆ ਫੈਰੀ ਸੋਫਰ, ਉਹ ਇਹ ਗੱਲ ਕਹਿ ਰਿਹਾ ਵੀ ਪੰਜ ਸੌ ਚਾਲੀ ਕਰੋੜ ਨਹੀਂ, ਇਹ ਜ਼ਿਆਦਾ ਨਿਕਲਣਗੇ ਪੈਸੇ ਤੇ ਇਹ ਡਰੱਗ ਮਨੀ ਬਣੇਗਾ। ਜੇ ਇਹ ਡਰੱਗ ਮਨੀ ਬਣਦਾ ਤੇ ਫਿਰ ਕਿਵੇਂ ਕਹਿ ਸਕਦੇ ਵੀ ਇਹ ਕੇਸ ਡਰੱਗ ਨਾਲ ਨਹੀਂ ਜੁੜਦਾ? ਦੂਸਰੀ ਚੀਜ਼, ਕੱਲ ਸਰਕਾਰੀ ਵਕੀਲ ਨੇ ਬਕਾਇਦਾ ਤੌਰ ਤੇ ਆਪ ਇੱਕ ਗੁਜ਼ਾਰਿਸ਼ ਕੀਤੀ ਆ, ਆਪ ਐਪਲੀਕੇਸ਼ਨ ਦਿੱਤੀ ਆ ਕਿ ਸਾਨੂੰ ਇਹਦੀ ਹਾਲ ਦੀ ਘੜੀ ਲੋੜ ਨਹੀਂ, ਇਹਨੂੰ ਤੁਸੀਂ ਨਿਆਂਇਕ ਹਿਰਾਸਤ ਭੇਜ ਦਿਓ। ਉਹਦਾ ਕੀ ਕਾਰਨ ਸੀ? ਸਰਕਾਰੀ ਵਕੀਲ ਕਹਿ ਰਿਹਾ ਵੀ ਸਾਡੀਆਂ ਟੀਮਾਂ ਬਕਾਇਦਾ ਤੌਰ ਤੇ ਹਿਮਾਚਲ ਦੇ ਵਿੱਚ ਮਸ਼ੋਬਰਾ, ਜਿੱਥੇ ਚਾਰ ਸੌ ਦੋ ਹੈਕਟੇਅਰ ਜ਼ਮੀਨ ਬੀਬੀ ਗਨੀਬ ਕੌਰ ਦੇ ਨਾਂ ਤੇ ਆ, ਦੋ ਹਜ਼ਾਰ ਗਿਆਰਾਂ ਚ ਰਜਿਸਟਰੀ ਹੁੰਦੀ ਆ ਤੇ ਉਹ ਜਿਹੜੀ ਰਜਿਸਟਰੀ ਹੁੰਦੀ ਆ ਤੇ ਉਹਨੂੰ ਲੈ ਕੇ ਉਹਦੀ ਹੋਰ ਜਾਂਚ ਕੀਤੀ ਜੀ, ਉੱਥੇ ਇੱਕ ਆਲੀਸ਼ਾਨ ਕੋਠੀ ਆ ਜਿਹਦੀ ਕੀਮਤ ਕਰੋੜਾਂ ਵਿੱਚ। ਉਸ ਦਿਨ ਸਾਨੂੰ ਇਹਨਾਂ ਨੇ ਤਲਾਸ਼ੀ ਨਹੀਂ ਲੈਣ ਦਿੱਤੀ ਤੇ ਹੁਣ ਬਕਾਇਦਾ ਤੌਰ ਤੇ ਅਸੀਂ ਜਿਹੜੀ ਆ ਉਹ ਅਦਾਲਤ ਤੋਂ ਜਿਹੜੇ ਆ ਉਹ ਆਰਡਰ ਲਏ ਨੇ ਤੇ ਅਦਾਲਤ ਨੇ ਆਦੇਸ਼ ਜਾਰੀ ਕੀਤੇ ਨੇ ਵੀ ਉੱਥੋਂ ਦੀ ਡੀਜੀ ਦਿੱਲੀ ਦੀ, ਦਿੱਲੀ ਦਾ ਪੁਲਿਸ ਕਮਿਸ਼ਨਰ, ਯੂਪੀ ਦਾ ਡੀਜੀਪੀ ਤੇ ਹਿਮਾਚਲ ਦਾ ਡੀਜੀਪੀ, ਇਸ ਜਿਹੜੀਆਂ ਜਾਂਚ ਵਾਲੀਆਂ ਕਮੇਟੀਆਂ ਜਾ ਰਹੀਆਂ ਨੇ, ਪਾਰਟੀਆਂ ਜਾ ਰਹੀਆਂ, ਉਹਨਾਂ ਨੂੰ ਸਹਿਯੋਗ ਕਰਨ। ਉਹ ਕਹਿੰਦੇ ਜਦੋਂ ਅਸੀਂ ਉਹ ਕੋਠੀ ਦੀ ਤਲਾਸ਼ੀ ਲਈ ਫਿਰ ਉਹ 'ਚੋਂ ਕਈ ਕੁਝ ਨਿਕਲ ਸਕਦਾ। ਇਸ ਕਰਕੇ ਸਾਡੀਆਂ ਟੀਮਾਂ ਗਈਆਂ ਤੇ ਸਾਡੇ ਕੋਲ ਨਵਾਂ ਕਾਨੂੰਨ ਜਿਹੜਾ ਬੀ ਐਨ ਐਸ ਦੇ ਤਹਿਤ ਮਿਲਿਆ, ਉਹਦੇ ਤਹਿਤ ਜਿਹੜੀ ਅਸੀਂ ਪੰਦਰਾਂ ਦਿਨ ਤੱਕ ਰਿਮਾਂਡ ਰੱਖ ਸਕਦੇ ਹਾਂ। ਪੰਦਰਾਂ ਤੱਕ ਤੁਸੀਂ ਰਿਮਾਂਡ ਤੇ ਰੱਖ ਸਕਦੇ ਹੋ ਕਿਸੇ ਵਿਅਕਤੀ ਨੂੰ, ਤੇ ਸਾਡੇ ਕੋਲ ਇਹਦੇ ਗਿਆਰਾਂ ਦਿਨ ਰਿਮਾਂਡ ਤੇ ਸੀ, ਇੱਕ ਦਿਨ ਕਸਟੋਡੀ ਪਹਿਲਾਂ ਜਦੋਂ ਫਰਕ ਲੈਂਦਾ ਉਸ ਦਿਨ ਸੀਗਾ, ਬਾਰਾਂ ਦਿਨ ਹੋ ਗਏ ਤੇ ਤਿੰਨ ਦਿਨ ਅਸੀਂ ਬਕਾਇਆ ਇਸ ਕਰਕੇ ਰੱਖੇ ਵੀ ਜਿਹੜੀਆਂ ਬਕਾਇਦਾ ਤੌਰ ਤੇ ਸਾਡੀਆਂ ਟੀਮਾਂ ਗਈਆਂ ਨੇ, ਜੇ ਉੱਥੋਂ ਕੋਈ ਕਲੂ ਮਿਲਦੇ ਤਾਂ ਉਹਦੇ ਬਾਰੇ ਜੇ ਪੁੱਛ ਪੜਤਾਲ ਕਰਨੀ ਤਾਂ ਅਸੀਂ ਫਿਰ ਅਦਾਲਤ ਐਪਲੀਕੇਸ਼ਨ ਦੇ ਕੇ ਇਹਨਾਂ ਦੀ ਕਸਟੋਡੀ ਅਰੈਸਟ ਮੰਗ ਸਕਦੇ ਹਾਂ। ਦੂਸਰੀ ਚੀਜ਼, ਬਿਕਰਮ ਸਿੰਘ ਮਜੀਠੀਆ ਨੇ ਆਪਣੀ ਖਾਸ ਸੀ ਮੈਨੂੰ ਪਟਿਆਲਾ ਜੇਲ੍ਹ ਭੇਜਿਆ ਜਾਵੇ, ਲੇਕਿਨ ਸਿਕਿਉਰਿਟੀ ਪੱਖੋਂ ਉਹਨਾਂ ਨਿਊ ਨਾਭਾ ਜੇਲ੍ਹ ਭੇਜ ਦਿੱਤਾ ਉਹਨਾਂ ਨੂੰ। ਨਿਊ ਨਾਭਾ ਜੇਲ੍ਹ ਦੇ ਵਿੱਚ ਜਿਹੜੀ ਇਹਨਾਂ ਦੀ ਕੋਠੜੀ ਆ ਉਹਦੇ ਬਾਹਰ ਬਕਾਇਦਾ ਤੌਰ ਤੇ ਕੈਮਰੇ ਲਾ ਦਿੱਤੇ ਕਿ ਵੀ ਇਹਨਾਂ ਦੀ ਹਰ ਜਿਹੜੀ ਆ ਗਤੀਵਿਧੀ ਉੱਤੇ ਨਜ਼ਰ ਰੱਖੀ ਜਾਵੇ। ਹੈਗੇ ਤੇ ਵੇਖੋ ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਵਾ, ਲੇਕਿਨ ਸਰਕਾਰ ਨੇ ਕਿਸ ਪੱਖੋਂ ਲਾਈ ਇਹ ਸਾਡੀ ਜਾਣਕਾਰੀ 'ਚ ਨਹੀਂ। ਕਈ ਵਾਰੀ ਬੰਦਾ ਹੁੰਦਾ ਵੀ ਬਈ ਬੰਦਾ ਕੋਈ ਆਪਣਾ ਗਲਤ ਕੰਮ ਕਰਨ ਬੈਠਦਾ, ਇਸ ਕਰਕੇ ਲਾਈ ਜਾਂਦੀ ਹੈ ਵੀ ਇਹ ਕੋਈ ਗਲਤ ਕੰਮ ਨਾ ਕਰੇ ਕਿਸੇ ਕਿਸਮ ਦਾ। ਇਹ ਵੀ ਇੱਕ ਪ੍ਰੋਬਲਮ ਹੈਗੀ ਅੱਜ ਕੱਲ੍ਹ, ਤੁਹਾਨੂੰ ਪਤਾ। ਹੁਣ ਬਿਕਰਮ ਸਿੰਘ ਮਜੀਠੀਆ ਤੇ ਜੇਲ੍ਹ ਚਲੇ ਗਏ, ਉਹਨਾਂ ਦੀ ਪਤਨੀ ਗਨੀਵ ਕੌਰ ਨੂੰ ਵੀ ਬਕਾਇਦਾ ਤੌਰ ਤੇ ਪੇਸ਼ ਹੋਣ ਦੇ ਸੰਮਣ ਜਾਰੀ ਹੋ ਗਏ।
ਤੇ ਜਿਹੜੀ ਇਹਨਾਂ ਦੀ ਸਰਾਇਆ ਇੰਡਸਟਰੀ ਲਿਮਟਿਡ ਹੈਗੀ ਆ, ਕੰਪਨੀ ਹੈਗੀ ਆ, ਇਹ ਉੱਨੀ ਸੌ ਸੱਤ ਦੇ ਵਿੱਚ ਹੋਂਦ ਚ ਆਉਂਦੀ ਹੈ। ਇਹਦੇ ਡਾਇਰੈਕਟਰ ਬਦਲਦੇ ਰਹਿੰਦੇ ਆ, ਇਹਦੇ ਮਾਲਕ ਬਦਲਦੇ ਰਹਿੰਦੇ ਆ, ਤੇ ਹੁਣ ਜਿੰਨੇ ਵੀ ਇਹਦੇ ਡਾਇਰੈਕਟਰ ਹੈਗੇ ਆ ਉਹਦੇ ਵਿੱਚ ਸ਼ਾਇਦ ਇਹਨਾਂ ਦੇ ਪਰਿਵਾਰਕ ਮੈਂਬਰ ਸਾਰੇ ਹੈਗੇ ਨੇ। ਗਨੀਬ ਕੌਰ ਹੈਗੀ ਹੈ ਡਾਇਰੈਕਟਰ, ਇਹਦਾ ਸਾਲਾ ਜਿਹੜਾ ਬਿਕਰਮ ਦਾ ਗਜਪਤ ਸਿੰਘ ਗਰੇਵਾਲ ਉਹ ਹੈਗਾ ਵਾ, ਇਹਦੇ ਫਾਦਰ ਹੈਗੇ ਆ ਸ਼ਦਮਤ, ਸਾਰਿਆਂ ਦੀ ਪੁੱਛ ਪੜਤਾਲ ਹੋਏਗੀ, ਸਭ ਨੂੰ ਬੁਲਾਇਆ ਜਾਏਗਾ ਉਹਦੇ ਜੇ ਸਰਕਾਰੀ ਵਕੀਲ ਕਹਿ ਰਿਹਾ ਵਾ। ਤੇ ਜਿਉਂ-ਜਿਉਂ ਇਹਦੀ ਪੜਤਾਲ ਹੋਏਗੀ ਤਿਉਂ-ਤਿਉਂ ਇਹਦੇ ਵਿੱਚ ਕਲੂ ਸਾਹਮਣੇ ਆਉਣਗੇ। ਬਿਕਰਮ ਮਜੀਠੀਆ ਤਾਂ ਥੋੜੀ ਬਾਲੀ ਸ਼ਕਤੀ ਹੈਗੀ ਸੀ, ਉਹ ਕਿਸੇ ਗੱਲੋਂ ਧੱਕਾ ਝੱਲ ਸਕਦਾ ਸੀ, ਬੀਬੀ ਗਨੀਬ ਕੌਰ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰ ਸਕਦੀ। ਉਹ ਜੋ ਵੀ ਕਲੀਅਰ ਦੱਸਦੇ ਵੀ ਕੀ ਹੈ ਕੀ ਨਹੀਂ ਹੈਗਾ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਮਤ ਸੋਚੇ ਇਹ ਵੀ ਉਹਦੀਆਂ ਮੁਸ਼ਕਲਾਂ ਨਹੀਂ ਵਧਣਗੀਆਂ, ਉਹਦੀਆਂ ਆਉਣ ਵਾਲੇ ਸਮੇਂ ਵਿੱਚ ਮੁਸ਼ਕਲਾਂ ਵਧਣਗੀਆਂ। ਤੇ ਜਿਹੜੇ ਉਹਦੇ ਪਿੱਛੇ ਗਏ ਸਰਬਜੀਤ ਝਿੰਜਰ ਹੋਰੀ, ਮੈਂ ਤਾਂ ਕਹਿੰਦਾ ਇਹਨਾਂ ਦੀ ਪੁੱਛ ਪੜਤਾਲ ਹੋਣੀ ਚਾਹੀਦੀ ਹੈ। ਕਿਉਂ ਸਰਕਾਰੀ ਵਕੀਲ ਕਹਿੰਦਾ ਅਸੀਂ ਇਹੀ ਪਤਾ ਕਰ ਰਹੇ ਹਾਂ ਵੀ ਪੰਜ ਸੌ ਚਾਲੀ ਕਰੋੜ ਰੁਪਈਆ ਡਰੱਗ ਮਨੀ ਸੀ ਜਾਂ ਕਿਤੋਂ ਹੋਰ ਆਇਆ ਸੀ। ਜੇ ਉਹ ਡਰੱਗ ਮਨੀ ਸਮਝਦਾ ਫਿਰ ਕਿੱਥੇ ਖਲੋਤੇ ਨੇ? ਇਹਨਾਂ ਨੂੰ ਸਗੋਂ ਚਾਹੀਦਾ ਸੀ, ਕਹਿੰਦੇ ਜੀ ਲਾ ਨੂੰ ਆਪਣਾ ਕੰਮ ਕਰ ਦਿਓ, ਅਸੀਂ ਨਿਰਦੋਸ਼ ਹਾਂ, ਅਸੀਂ ਅਦਾਲਤ ਜਾ ਕੇ ਨਿਰਦੋਸ਼ ਸਾਬਤ ਹੋਵਾਂਗੇ। ਇਹ ਤੇ ਜਿੰਦਾਬਾਦ ਮੁਰਦਾਬਾਦ ਕਹਿਣੇ, ਮਜੀਠੀਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਮਜੀਠੇ ਨੇ ਡਰੱਗ ਵੇਚੀ ਤੁਸੀਂ ਵੇਚੋਗੇ, ਮਤਲਬ ਕਹਿਣ ਤੋਂ ਭਾਵੇਂ
ਜੀ ਪੱਟੀ ਸਾਹਿਬ, ਇੱਕ ਗੱਲ ਹੋਰ, ਅਕਾਲੀ ਦਲ ਇੱਥੇ ਕਹਿ ਰਿਹਾ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਪੋਕਸ ਪਰਸਨ ਨੇ, ਉਹ ਕਹਿੰਦੇ ਅਸੀਂ ਚੈਲੰਜ ਕਰਦੇ ਹਾਂ, ਤੁਸੀਂ ਐਨਡੀਪੀਐਸ ਨਾਲ ਵੀ ਸਰਕਾਰ ਜੋੜ ਕੇ ਦਿਖਾ ਦੇ ਇਸ ਮਾਮਲੇ ਨੂੰ, ਜਾਂ ਆਮ ਆਦਮੀ ਪਾਰਟੀ ਜੋੜ ਕੇ ਦਿਖਾ ਦੇ ਜਾਂ ਵਕੀਲ।
ਜੁੜੇਗਾ। ਦੇਖੋ ਇਹ ਜੋ ਮਰਜ਼ੀ ਕੋਈ ਕੇਸ ਜੁੜੇਗਾ, ਜੇ ਉਹ ਡਰੱਗ ਮਨੀ ਸਾਬਤ ਹੁੰਦੀ ਹੈ, ਜੇ ਸਾਬਤ ਕਰਦੇ ਤਾਂ ਆਟੋਮੈਟਿਕ ਨਾਲ ਜੁੜ ਗਿਆ ਉਹਦੇ। ਉਹ ਨਵ ਕਿਰਨ ਸਿੰਘ ਸੁਪਰੀਮ ਕੋਰਟ ਦੇ ਵੱਡੇ ਵਕੀਲ ਨੇ, ਉਹ ਇਹ ਗੱਲ ਕਹਿੰਦੇ ਵੀ ਜਿਹੜਾ ਵੀਹ ਦਸੰਬਰ ਦੋ ਹਜ਼ਾਰ ਇੱਕੀ ਨੂੰ ਕੇਸ ਦਰਜ ਹੋਇਆ ਸੀ ਬਿਕਰਮ ਮਜੀਠੀਆ ਦੇ ਖਿਲਾਫ ਡਰੱਗ ਦਾ, ਉਹ ਅਜੇ ਤੱਕ ਸਟੈਂਡ ਕਰਦਾ ਵਾ, ਉਹਦਾ ਚਲਾਨ ਨਹੀਂ ਪੇਸ਼ ਹੋਇਆ ਪੰਜਾਂ ਸਾਲਾਂ ਦੇ ਵਿੱਚ। ਉਹਦੀ ਜਾਂਚ ਜਦੋਂ ਮਰਜ਼ੀ ਸ਼ੁਰੂ ਕਰ ਦਿਓ, ਜੋ ਚਲਾਨ ਨਹੀਂ ਪੇਸ਼ ਹੋਇਆ ਕੇਸ ਸਟੈਂਡ ਕਰਦਾ ਵਾ, ਜਦੋਂ ਮੈਂ ਚਲਾਨ ਪੇਸ਼ ਸ਼ੁਰੂ ਕਰ ਦਿਓ ਤੁਸੀਂ। ਇਹ ਮਤ ਸੋਚਣ ਵੀ ਅਸੀਂ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾ ਕੇ ਹਾਈ ਕੋਰਟ ਦੇ ਵਿੱਚ, ਜਿੱਥੇ ਇਹਨਾਂ ਦੀ ਤਰੀਕ ਸ਼ਾਇਦ ਅੱਜ ਕਿ ਕੱਲ, ਉੱਥੇ ਸਾਨੂੰ ਰਾਹਤ ਮਿਲ ਜੂਗੀ, ਨਹੀਂ ਮਿਲ ਸਕਦੀ। ਅੰਮ੍ਰਿਤਸਰ ਦੇ ਵਿੱਚ ਸਿਟੀ ਸਕੈਮ ਹੋਇਆ ਸੀ, ਜਿਹਦੇ ਵਿੱਚ ਕਈ ਕੁੜੀਆਂ ਦੇ ਸ਼ੋਸ਼ਣ ਹੋਇਆ ਸੀ, ਬੜਾ ਕੁਝ ਹੋਇਆ ਸੀ, ਉੱਤੇ ਘੱਟੋ ਘੱਟ ਪੰਦਰਾਂ ਸੋਲਾਂ ਬੰਦੇ ਫੜੇ ਗਏ ਸੀ, ਅੰਦਰ ਕਰੀਮ ਫੜੀ ਗਈ ਸੀ ਅੰਮ੍ਰਿਤਸਰ ਦੀ, ਜੇਲ੍ਹ 'ਚ ਰਹਿ ਕੇ ਆਏ ਸੀਗੇ। ਹਾਲੀ ਕਿ ਉਹ ਕੇਸ ਖਸਤਾ ਹਾਲਤ ਦੇ ਵਿੱਚ ਲਗਭਗ ਪੰਜੀ ਸਾਲ ਹੋ ਗਏ, ਕੇਸ ਅਜੇ ਵੀ ਚੱਲ ਰਿਹਾ।
ਕੋਈ ਨਹੀਂ ਚਲਾ ਰਿਹਾ, ਅਦਾਲਤ ਕੇਸ ਚਲਾ ਰਹੀ ਹੈ। ਇਸ ਕੇਸ ਦੇ ਵਿੱਚ ਵੀ ਜਿਹੜੀ ਅਦਾਲਤ ਕੇਸ ਜਾਰੀ ਰੱਖੇਗੀ। ਹਾਂ, ਇਹ ਗੱਲ ਹੈ ਕੱਲ੍ਹ ਨੂੰ ਸਰਕਾਰ ਬਦਲ ਜੇ ਤੇ ਜਿਵੇਂ ਚਾਚੇ ਭਤੀਜੇ ਨੇ ਮੁੱਝਾਂ ਲਈਆਂ ਸੀਗੀਆਂ, ਗਾਂਹ ਕੋਈ ਇਹੋ ਜਿਹੀ ਸਰਕਾਰ ਆ ਜਾਂਦੀ ਤੇ ਫਿਰ ਇਹ ਚਾਚੇ ਭਤੀਜੇ ਬਣ ਕੇ ਤੇ ਫਿਰ ਕਈ ਕੁਝ ਕਰਨ ਨੂੰ ਇੱਕ ਵੱਖਰੀ ਗੱਲ। ਲੇਕਿਨ ਅੱਜ ਦੀ ਡੇਟ ਵਿੱਚ ਬਿਕਰਮ ਮਜੀਠੀਆ ਬੜੇ ਕਸੂਤੇ ਫਸੇ ਨੇ ਤੇ ਆਉਣ ਵਾਲੇ ਦਿਨਾਂ 'ਚ ਉਹਨਾਂ ਦੀ ਮੁਸ਼ਕਲਾਂ ਹੋਰ ਵੱਧ ਸਕਦੀਆਂ। ਅਗਲੇ ਕਹਿਣ ਦੇ ਨੇ ਵੀ ਚਾਰ ਸੌ ਦੋ ਏਕੜ ਦੀ ਰਜਿਸਟਰੀ ਜਿਹੜੀ ਉਹ ਬੀਬੀ ਗਨੀਬ ਕੌਰ ਦੇ ਨਾਂ ਤੇ, ਜੇ ਉਹ ਗਨੀਬ ਕੌਰ ਦੇ ਨਾਂ ਤੇ ਰਜਿਸਟਰੀ ਬਾਕੀ ਕੀ ਰਹਿ ਗਿਆ? ਇਸ ਕਰਕੇ ਜੇ ਉਹ ਗਨੀਬ ਕੌਰ ਦੇ ਨਾਂ ਤੇ ਰਜਿਸਟਰੀ ਆ, ਅਗਲੇ ਕੋਲ ਕਾਪੀ ਆ ਗਈ ਆ ਤੇ ਫਿਰ ਜਵਾਬ ਦਿਓ ਵੀ ਕਿੱਥੋਂ ਆਈ, ਉਹਦੇ ਪੈਸੇ ਖਰਚੇ ਕਿੱਥੋਂ ਆਏ ਨੇ? ਜਿਹੜਾ ਸੈਨਿਕ ਫਾਰਮ ਖਰੀਦਿਆ ਤੁਸੀਂ ਦੁਬਾਰਾ, ਉਹ ਪੈਸੇ ਕਿੱਥੋਂ ਆਏ ਨੇ? ਇਸ ਕਰਕੇ ਬਿਕਰਮ ਦੀਆਂ ਮਜੀਠੀਆਂ ਜਿਹੜੀਆਂ ਇਹ ਬਕਾਇਦਾ ਤੌਰ ਤੇ ਵੱਧਦੀਆਂ ਜਾ ਰਹੀਆਂ ਨੇ ਮੁਸ਼ਕਲਾਂ। ਤੇ ਦੂਸਰੇ ਪਰ ਯੂਨਾਈਟਿਡ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ ਗੁਰਦੀਪ ਸਿੰਘ ਬਠਿੰਡਾ, ਦਸ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਜਿਹੜਾ ਸਰਬੱਤ ਖਾਲਸਾ ਚੱਬੇ ਹੋਇਆ ਸੀ, ਉਹਦੇ ਤੇ ਸਟੇਜ ਸੈਕਟਰੀ ਗੁਰਦੀਪ ਸਿੰਘ ਬਠਿੰਡਾ ਸਨ। ਮੈਂ ਫੋਨ ਕੀਤਾ ਉਹਨਾਂ ਨੂੰ, ਮੈਂ ਕਿਹਾ ਤੁਸੀਂ ਮਜੀਠੇ ਦੀ ਫਾਂਸੀ ਸੇ ਮੰਗੀ? ਕਹਿੰਦੇ ਨਹੀਂ। ਮੈਂ ਕੀ ਮੰਗਿਆ? ਕਹਿੰਦੇ ਡਰੱਗ ਪੈਡਲਰ ਦੀ ਗੱਲ ਕੀਤੀ, ਫਾਂਸੀ ਦਿੱਤੀ ਜਾਵੇ। ਤੇ ਮੈਂ ਕਿਹਾ ਫਿਰ ਗੱਲ ਹੋ ਗਈ। ਹੁਣ ਜੇ ਗੁਰਦੀਪ ਸਿੰਘ ਬਠਿੰਡਾ ਇਸ ਵੇਲੇ ਜੇ ਫਾਂਸੀ ਸਜ਼ਾ ਮੰਗਦੇ ਆ ਤੇ ਇਹਦਾ ਮਤਲਬ ਨਿਸ਼ਾਨਾ ਬਿਕਰਮ ਮਜੀਠੀਆ ਪਹਿਲਾਂ ਕੋਈ ਨਹੀਂ ਮੰਗੀ ਗਈ ਜੀ। ਮੈਂ ਉਹਨਾਂ ਨੂੰ ਕਿਹਾ ਜੀ, ਮੈਂ ਕਿਹਾ ਤੁਸੀਂ ਵੀ ਤੁਹਾਡੀ ਮੰਗ ਤੇ ਹੈਗੀ ਕਿ ਤੁਸੀਂ ਚਾਹੁੰਦੇ ਹੋ ਵੀ ਜਿਸ ਤਰੀਕੇ ਨਾਲ ਆਹ ਦਸ ਤਰੀਕ ਦਸ ਗਿਆਰਾਂ ਨੂੰ ਸੈਸ਼ਨ ਹੋ ਰਿਹਾ, ਉਹਦੇ ਵਿੱਚ ਉਮੀਦ ਕੀਤੀ ਜਾ ਰਹੀ ਕਿ ਬੇਅਦਬੀ ਦੇ ਉੱਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਜਿਹੜਾ ਵਾ ਉਹ ਕਾਨੂੰਨ ਪਾਸ ਕੀਤਾ ਜਾਊਗਾ, ਤੁਸੀਂ ਚਾਹੁੰਦੇ ਵੀ ਸ਼ਾਮਲ ਕੀਤਾ ਜਾਵੇ? ਕਹਿੰਦੇ ਨਹੀਂ। ਮੈਂ ਕਿਹਾ ਤੁਹਾਡੀ ਮੰਗ ਹੈਗੀ ਕਿ ਨਾ ਹੈਗੀ, ਤੇ ਫਿਰ ਮੈਂ ਬਾਕੀ ਕੀ ਰਹਿ ਗਿਆ? ਇਸ ਕਰਕੇ ਮੈਂ ਵੀ ਇਸ ਮਹਿਸੂਸ ਕਰਦਾ ਵੀ ਜਿਹੜੇ ਡਰੱਗ ਸਮਗਲਰ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ ਤੇ ਫੇਰ ਭਾਵੇਂ ਠੱਲ ਪੈ ਜਾਏ, ਉੱਦਾਂ ਠੱਲ ਪੈਣ ਵਾਲੀ ਕੋਈ ਗੱਲ ਹੈ ਨਹੀਂ।
ਜੀ, ਇਹ ਗੱਲ ਗੁਰਦੀਪ ਸਿੰਘ ਬਠਿੰਡਾ ਹੋਰੀ ਕਹਿ ਰਹੇ ਨੇ ਕਿ ਜਿਹੜੇ ਤਸਕਰ ਨੇ ਉਹ ਤਾਂ ਉਹਨਾਂ ਨੂੰ ਮੌਤ ਦੀ ਸਜ਼ਾ ਮਿਲੇ ਕਾਨੂੰਨ ਵੱਲੋਂ, ਇਹ ਗੱਲ। ਤੇ ਬਿਕਰਮ ਸਿੰਘ ਮਜੀਠੀਆ ਦਾ ਨਾਮ ਵੀ ਮੈਂਸ਼ਨ ਕਰਦੇ ਨੇ ਉਹ।
ਚੰਗੀ ਗੱਲ ਆ ਜੀ, ਇਹੋ ਤਾਂ ਮੈਨੂੰ ਕਹਿ ਦਿੱਤਾ ਵੀ ਹੁਣ ਕੋ ਯਾਦ ਆਈ ਉਹਨਾਂ ਨੂੰ, ਸਿਰਫ ਬਿਕਰਮ ਮਜੀਠੀਆ ਕਿਉਂ ਯਾਦ ਆਈ ਉਹਨਾਂ ਨੂੰ? ਪਹਿਲਾਂ ਕਾਨੂੰਨ ਦੀ ਗੱਲ ਕਰਦੇ, ਪਹਿਲਾਂ ਵੀ ਤੇ ਉਹ ਕੁਝ ਹੋ ਰਿਹਾ ਨਾ। ਅੱਜ ਸਾਡੀ ਨੌਜਵਾਨ ਪੀੜ੍ਹੀ ਪਿਛਲੇ ਸਤਾਰਾਂ ਅਠਾਰਾਂ ਸਾਲਾਂ ਦੇ ਇੱਕ ਲੱਖ ਬੱਚਾ ਸਾਡਾ ਨਸ਼ਿਆਂ ਦੀ ਭੇਟ ਚੜ੍ਹ ਚੁੱਕਾ।
ਇੱਕ ਲੱਖ ਬੱਚਾ ਥੋੜਾ ਨਹੀਂ ਹੁੰਦਾ। ਪਹਿਲਾਂ ਪੰਦਰਾਂ ਸਾਲ ਜਿਹੜੀ ਸਾਡੀ ਬਕਾਇਦਾ ਤੇ ਜਵਾਨੀ ਜਿਹੜੀ ਸੀ ਉਹ ਝੂਠੇ ਪੁਲਿਸ ਮੁਕਾਬਲੇ ਦੀ ਭੇਟ ਚੜੀ, ਉਦੋਂ ਵੀ ਲੱਖ ਇੱਕ ਲੱਖ ਬੱਚਾ ਮਰਵਾ ਲਿਆ ਸੀ। ਅਸੀਂ ਕਰ ਕੀ ਰਹੇ ਹਾਂ? ਸਾਡੇ ਸਿਆਸਤਦਾਨ ਕੀ ਕਰ ਰਹੇ, ਕਿਹੜੇ ਪਾਸੇ ਤੁਰ ਗਏ? ਉਹਨਾਂ ਨੂੰ ਸਿਰਫ ਆਪਣੇ ਘਰ ਭਰਨ ਤੱਕ ਸੀਮਤ ਤੇ ਮੈਨੂੰ ਨਹੀਂ ਪਤਾ ਪੈਸੇ ਕਿੱਥੇ ਲੈ ਕੇ ਜਾਣੇ ਇੰਨੇ ਇਹਨਾਂ। ਪੀੜ੍ਹੀਆਂ ਦਰ ਪੀੜ੍ਹੀਆਂ, ਸੱਤ ਸੱਤ ਪੀੜ੍ਹੀਆਂ ਦੇ ਤੁਸੀਂ ਪੈਸੇ ਇਕੱਠੇ ਕਰੇ, ਢਿੱਡ ਤੁਹਾਡਾ ਫਿਰ ਨਹੀਂ ਭਰਦਾ। ਤੇ ਮੈਂ ਤਾਂ ਸੋਚਦਾ ਸਾਰੇ, ਜਿਵੇਂ ਜਾਖੜ ਨੇ ਕਿਹਾ ਸੀਗਾ, ਉਹਨੇ ਕਿਹਾ ਸੀ ਸਿਰਫ ਜਿਹੜੀ ਆ ਇੱਕੋ ਪਾਸੇ ਦੀ ਡਰੱਗ ਦੀ ਨਹੀਂ, ਤੁਸੀਂ ਸਾਰਿਆਂ ਦੀ, ਇਹਨਾਂ ਦੇ ਸਾਰੇ ਸਮੁੱਚੇ ਲੀਡਰ ਜਿਹੜੇ ਨੇ ਉਹਨਾਂ ਦੀ ਪੂਰੀ ਜਾਂਚ ਕਰੋ, ਉਹਨਾਂ ਦੇ ਡੋਪ ਟੈਸਟ ਵੀ ਕਰੋ ਤੇ ਬਕਾਇਦਾ ਤੌਰ ਤੇ ਉਹਨਾਂ ਦੀ ਜਿਹੜੀ ਆ ਉਹ ਪ੍ਰਾਪਰਟੀ ਦੀ ਜਾਂਚ ਕਰੋ ਵੀ ਇਹਨਾਂ ਪ੍ਰਾਪਰਟੀ ਕਿੱਥੋਂ ਬਣਾਈ ਤੇ ਜਿਹਨੇ ਨਜਾਇਜ਼ ਬਣਾਈ ਉੱਤੇ ਠੋਕ ਕੇ ਕਾਰਵਾਈ ਕਰੋ। ਇਸ ਕਰਕੇ ਭੰਗੂ ਸਾਹਿਬ, ਬਿਕਰਮ ਸਿੰਘ ਮਜੀਠੀਆ ਦਾ ਮਾਮਲਾ ਜਿਹੜਾ ਵਾ ਉਹ ਇਸ ਵੇਲੇ ਕਾਫੀ ਸੁਰਖੀਆਂ 'ਚ ਤੇ ਆਉਣ ਵਾਲੇ ਸਮੇਂ 'ਚ ਸੁਰਖੀਆਂ 'ਚ ਰਹੇਗਾ।
ਸਰ, ਇੱਕ ਗੱਲ ਮੈਨੂੰ ਹੋਰ ਦੱਸਿਓ, ਜਿਹੜੀ ਮੰਗ ਗੁਰਦੀਪ ਸਿੰਘ ਬਠਿੰਡਾ ਹੋਰਾਂ ਨੇ ਉਠਾਈ ਆ, ਅਕਾਲੀ ਦਲ ਇੱਥੇ ਕਹੂਗਾ ਕਿ ਵੀ ਤੁਸੀਂ ਕੌਣ ਹੁੰਦੇ ਹੋ, ਜੇ ਕਾਨੂੰਨ ਨੇ ਦੋਸ਼ੀ ਨਿਰਦੋਸ਼ ਤੈਅ ਕਰਨੇ ਨੇ ਬੰਦੇ, ਵੀ ਤੁਸੀਂ ਪਹਿਲਾਂ ਹੀ ਸਾਨੂੰ ਦੋਸ਼ੀ ਮੰਨੀ ਬੈਠੇ ਹੋ। ਇਹ ਗੱਲ ਅਕਾਲੀ ਦਲ ਪਹਿਲਾਂ ਵੀ ਕਰ ਰਿਹਾ।
ਨਾ, ਬਿਲਕੁਲ ਨਹੀਂ, ਬਿਲਕੁਲ ਦੋਸ਼ੀ ਨਹੀਂ ਮੰਨਿਆ ਉਹਨਾਂ। ਉਹਨਾਂ ਕਿਹਾ ਵੀ ਜਿਹੜੇ ਵੀ ਡਰੱਗ ਪੈਡਲਰ ਮਜੀਠੀਆ ਸਮੇਤ ਜਿਨ੍ਹਾਂ ਦੇ ਤੁਸੀਂ ਪਰਚੇ ਦਰਜ ਕੀਤੇ, ਇਹਨਾਂ ਨੂੰ ਸਜ਼ਾ ਫਾਂਸੀ ਦਿੱਤੀ ਹੈ। ਪਰਚਾ ਦਰਜ ਕੀਤਾ ਨਹੀਂ ਮਜੀਠੀਆ ਨੇ ਕੀਤਾ ਪਰਚਾ ਦਰਜ। ਅਸੀਂ ਤਸਕਰ ਨਹੀਂ ਕਹਿ ਸਕਦੇ, ਕਥਿਤ ਤਸਕਰ ਕਹਿ ਸਕਦੇ ਹਾਂ ਅਸੀਂ, ਵੀ ਸ਼ੱਕੀ ਕਹਿ ਸਕਦੇ ਹਾਂ। ਜਦੋਂ ਪੁਲਿਸ ਨੇ ਮੁਕੱਦਮਾ ਦਰਜ ਕਰਿਆ ਸ਼ੱਕੀ ਕਹਿ ਸਕਦੇ, ਜਿੰਨਾ ਚਿਰ ਸਜ਼ਾ ਨਹੀਂ ਹੁੰਦੀ ਅਸੀਂ ਤਸਕਰ ਨਹੀਂ ਕਹਿੰਦੇ ਇਹਨਾਂ ਨੂੰ, ਕੁਛ ਦੀ ਕਤਾਰ 'ਚ ਨਹੀਂ ਖੜੇ ਕਰਦੇ। ਲੇਕਿਨ ਉਹਨਾਂ ਦੀ ਮੰਗ ਆ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦੀ ਸਜ਼ਾ ਘੱਟੋ ਘੱਟ ਫਾਂਸੀ ਹੋਵੇ, ਉਹਨਾਂ ਦੀ ਮੰਗ ਹੈ। ਇਸ ਕਰਕੇ ਅਕਾਲੀ ਦਲ ਜੋ ਮਰਜ਼ੀ ਕਹੀ ਜਾਵੇ ਕੋਈ ਫਰਕ ਨਹੀਂ ਪੈਂਦਾ। ਅਕਾਲੀ ਦਲ ਨੇ ਕਿਹੜੇ ਚਾਹੀਦੇ ਕੰਮ ਦੀ ਦੱਸ ਦਿਓ, ਇੱਕ ਕੰਮ ਦੱਸ ਦਿਓ। ਪੰਦਰਾਂ ਸਾਲ ਸਰਕਾਰ ਅਕਾਲੀਆਂ ਦੀ ਰਹੀ ਹੈ ਪਿਛਲੇ ਤੀਹਾਂ ਪੈਂਤੀਆਂ ਸਾਲਾਂ ਤੇ, ਮੈਨੂੰ ਇਹ ਦੱਸ ਦਿਓ ਕਿ ਪੰਦਰਾਂ ਸਾਲਾਂ ਦੇ ਵਿੱਚ ਅਕਾਲੀ ਦਲ ਨੇ ਇੱਕ ਕੋਈ ਚੱਜ ਦਾ ਕੰਮ ਕੀਤਾ ਹੋਵੇ ਜਿਹਦੇ ਨਾਲ ਸਿੱਖਾਂ ਨੂੰ ਫਾਇਦਾ ਹੋਏ, ਪੰਜਾਬ ਨੂੰ ਫਾਇਦਾ ਹੋਏ, ਦੇਸ਼ ਨੂੰ ਫਾਇਦਾ ਹੋਏ। ਇੱਕ ਕੰਮ ਦੱਸ ਦਿਓ। ਉੱਨੀ ਸੌ ਅੱਸੀ ਤੋਂ ਬਾਅਦ ਜਿਹੜਾ ਵਾ ਪੰਜਾਬ ਜਿਹੜਾ ਬਰੂਦ ਦੇ ਢੇਰ ਤੇ ਬੈਠਾ ਵਾ, ਕੋਈ ਬਚਾਉਣ ਵਾਲਾ ਨਹੀਂ ਹੈਗਾ, ਸਭ ਉੱਤੇ ਬਲਦੀ ਦੇ ਤੇਲ ਪਾਉਣ ਵਾਲੇ ਹੈਗੇ, ਭਾਵੇਂ ਕੇਂਦਰ ਸਰਕਾਰ ਹੋਵੇ ਤੇ ਭਾਵੇਂ ਕੋਈ ਗੁਆਂਢੀ ਸਰਕਾਰ ਹੋਵੇ ਤੇ ਭਾਵੇਂ ਸਾਡੇ ਲੀਡਰ ਹੋਣ। ਜੇ ਕਿਤੇ ਅਕਾਲੀਆਂ ਦੇ ਪੱਲੇ ਕੋਈ ਕਰਤੂਤ ਹੁੰਦੀ ਤੇ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਉੱਨੀ ਸੌ ਚੁਰਾਸੀ ਤੋਂ ਬਾਅਦ ਕਦੀ ਵੀ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਨਾ ਬਣਦੀ।
ਤਾਮਿਲਨਾਡੂ 'ਚ ਕਦੀ ਬਣੀ ਬੀਜੇਪੀ ਦੀ ਸਰਕਾਰ? ਕਾਂਗਰਸ ਦੀ ਬਣੀ ਨਾ, ਲੋਕਲ ਪਾਰਟੀਆਂ ਦੀ ਸਰਕਾਰ ਬਣਾਉਂਦੀਆਂ ਆਪਣੀਆਂ। ਕੇਰਲਾ ਦੇ ਵਿੱਚ ਦੋ ਹੀ ਪਾਰਟੀਆਂ, ਕਾਂਗਰਸ ਤੇ ਕਮਿਊਨਿਸਟ, ਕਦੀ ਬੀਜੇਪੀ ਸਰਕਾਰ ਬਣੀ? ਉਹਨਾਂ ਲੋਕਾਂ ਨੇ ਆਪਣੀ ਵਿਚਾਰਧਾਰਾ ਏਦਾਂ ਦੀ ਬਣਾਈ ਹੈ। ਸਾਡੇ ਤੇ ਅਕਾਲੀਆਂ ਨੂੰ ਇੱਕੋ ਚੀਜ਼, ਮੈਨੂੰ ਕੁਰਸੀ ਮਿਲਣੀ ਚਾਹੀਦੀ, ਮੈਨੂੰ ਕੁਰਸੀ ਮਿਲਣੀ ਚਾਹੀਦੀ ਬਸ, ਬਾਕੀ ਕੁਛ ਨਹੀਂ, ਬਾਕੀ ਢੱਠੇ ਖੂਹ 'ਚ ਪੈ ਜਾਓ। ਹੁਣ ਤਰਲੋ ਮੱਛੀ ਹੋਇਆ ਅਕਾਲੀ ਦਲ ਵੀ ਸਾਡਾ ਕਿਸ ਤਰੀਕੇ ਨਾਲ ਬੀਜੇਪੀ ਨਾਲ ਸਮਝੌਤਾ ਹੋ ਜਾਵੇ ਤੇ ਸਾਡਾ ਕੁਝ ਬਣ ਜਾਵੇ, ਤਰਲੋ ਮੱਛੀ ਹੋਇਆ ਪਿਆ। ਤੇ ਦੋਸ਼ ਦੂਜਿਆਂ ਤੇ ਲਾਉਂਦੇ ਜੀ, ਫਲਾਣਾ ਬੀਜੇਪੀ ਮਿਲਦਾ, ਢਿੰਗੜਾ ਵੀ। ਤੁਸੀਂ ਤੀਹ ਸਾਲ ਉਹਨਾਂ ਦਾ ਪਾਣੀ ਭਰਦੇ ਰਹੇ ਹੋ ਤੇ ਦੋਸ਼ ਤੁਸੀਂ ਦੂਜਿਆਂ ਤੇ ਲਾਉਂਦੇ ਹੋ ਤੁਸੀਂ। ਇਸ ਕਰਕੇ ਉਹ ਆਉਂਦੇ ਤੇ ਆ ਜਾਣ, ਕਹਿਣਾ ਤੇ ਕਹਿ ਦੇਣ, ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੇ ਜਨਰਲੀ ਗੱਲ ਕੀਤੀ ਵੀ ਜਿੰਨੇ ਵੀ ਡਰੱਗ ਪੈਡਲਰ ਨੇ, ਕਈਆਂ ਨੂੰ ਸਜ਼ਾ ਹੋ ਗਈ, ਕਈਆਂ ਨੂੰ ਹੋਣੀ ਅਜੇ, ਉਹਨਾਂ ਨੂੰ ਬਕਾਇਦਾ ਤੌਰ ਤੇ ਉਹਦੀ ਸਜ਼ਾ ਜਿਹੜੀ ਵਧਾ ਕੇ ਫਾਂਸੀ ਦੀ ਕੀਤੀ ਜਾਵੇ। ਇਹ ਗੱਲ ਕੁਛ ਹੱਦ ਤੱਕ ਸਹੀ ਹੈ, ਜਿਹੜੇ ਲੋਕਾਂ ਦੇ ਧੀਆਂ ਪੁੱਤ ਮਰਵਾ ਤੇ ਉਹਨੂੰ ਜਿਉਣ ਦਾ ਕੀ ਹੱਕ ਜੀ।
ਜੀ ਪੱਟੀ ਸਾਹਿਬ, ਪੰਥਕ ਸਫਾਂ ਦੇ ਵਿੱਚ ਇੱਕ ਤਾਂ ਹੁੰਦਾ ਕਿ ਜਿਹੜੀਆਂ ਸ਼ਖਸੀਅਤਾਂ ਨੇ ਆਹਮੋ ਸਾਹਮਣੇ ਹੋ ਜਾਂਦੀਆਂ ਨੇ, ਪਰ ਕੁਛ ਕੁ ਸਮੇਂ ਤੋਂ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਪੰਥਕ ਮਸਲੇ ਨੇ, ਆਹ ਮਸਲੇ ਸੁਲਝਣ ਦੀ ਬਜਾਏ ਉਲਝਦੇ ਹੀ ਜਾ ਰਹੇ ਨੇ। ਹੁਣ ਤਾਂ ਜਿਹੜੇ ਸਾਡੇ ਤਖਤ ਸਾਹਿਬਾਨ ਨੇ, ਹੁਣ ਤਾਂ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਨੇ, ਆਹ ਵੀ ਆਹਮੋ ਸਾਹਮਣੇ ਹੋਣ ਲੱਗ ਪਈਆਂ। ਤੁਹਾਡਾ ਤਾਂ ਇੱਕ ਲੰਮਾ ਤਜਰਬਾ, ਜਿਹੜਾ ਇੱਕ ਇਤਿਹਾਸ ਹੈ ਪਿਛਲੇ ਕਈ ਦਹਾਕਿਆਂ ਦਾ ਪੰਥਕ ਗਲਿਆਰਿਆਂ ਦੇ ਵਿੱਚ, ਉਹ ਭੱਟੀ ਸਾਹਿਬ ਤੁਹਾਡੀ ਅੱਖਾਂ ਦੇ ਬਿਲਕੁਲ ਸਾਹਮਣੇ ਵਾਪਰਿਆ, ਤੇ ਅੱਜ ਵੀ ਜੋ ਕੁਝ ਹੋ ਰਿਹਾ ਤੁਸੀਂ ਇਹਨੂੰ ਬੈਟਰ ਰਿਵਿਊ ਕਰ ਸਕਦੇ ਹੋ, ਕਿਉਂਕਿ ਜੋ ਹਿਸਟਰੀ ਦੇ ਵਿੱਚ ਜੋ ਕੁਝ ਹੋਇਆ ਉਸ ਨਾਲ ਤੁਸੀਂ ਰਿਲੇਟ ਕਰ ਸਕਦੇ ਹੋ। ਤੇ ਹੁਣ ਵੀ ਤਖਤ ਆਹਮੋ ਸਾਹਮਣੇ ਨੇ, ਇਹ ਕੀ ਮਸਲਾ, ਇਹ ਕਿਉਂ ਆਖਰ ਗੱਲ ਇੱਥੋਂ ਇੱਥੋਂ ਤੱਕ ਆ ਗਈ?
ਵੱਡੀਆਂ ਸੰਸਥਾਵਾਂ ਤੇ ਬੌਣੇ ਲੋਕ, ਜਦੋਂ ਇਹੋ ਜਿਹੀਆਂ ਸੰਸਥਾਵਾਂ ਵੱਡੀਆਂ ਤੇ ਬੌਣੇ ਲੋਕ ਆ ਜਾਣ ਨਾ, ਉਦੋਂ ਉਹਨਾਂ ਸੰਸਥਾਵਾਂ ਜਿਹੜੀਆਂ ਦਾ ਨੁਕਸਾਨ ਹੁੰਦਾ ਹੀ ਹੁੰਦਾ ਹੈ। ਸਾਡੇ ਕੋਲੇ ਸਭ ਤੋਂ ਵੱਡੀ ਸੰਸਥਾ ਅਕਾਲ ਤਖਤ, ਦੂਸਰੀ ਸ਼੍ਰੋਮਣੀ ਕਮੇਟੀ, ਤੀਜਾ ਸ਼੍ਰੋਮਣੀ ਅਕਾਲੀ ਦਲ, ਤੇ ਚੌਥਾ ਜੇ ਪੰਜਾਬ 'ਚ ਅਕਾਲੀ ਦਲ ਦੀ ਸਰਕਾਰ ਹੋਵੇ ਤੇ ਫਿਰ ਪੰਜੇ ਕਿਉਂ ਹੋ ਜਾਂਦੀ ਹੈ।
ਜੀ।
ਇੱਥੇ ਤਿੰਨੇ ਚੀਜ਼ਾਂ ਰਹੀਆਂ। ਤੇ ਮੈਨੂੰ ਇਹ ਦੱਸ ਦਿਓ ਵੀ ਕਿਹੜਾ ਇਹਨਾਂ ਨੇ ਕੋਈ ਪੰਥਕ ਕੰਮ ਕੀਤਾ ਜਾਂ ਪੰਥਕ ਕਾਰਜ ਕੀਤਾ ਜਾਂ ਕੋਈ ਇਹੋ ਜਿਹਾ ਕੰਮ ਕੀਤਾ ਜਿਹੜਾ ਕੋਈ ਇਤਿਹਾਸਕ ਹੋਵੇ।
ਉੱਨੀ ਸੌ ਅੱਸੀ ਤੋਂ ਪਹਿਲਾਂ ਕੋਈ ਜਥੇਦਾਰ ਲਾਇਆ ਜਾਂਦਾ ਸੀ, ਦਰਬਾਰ ਸਾਹਿਬ 'ਚ ਗ੍ਰੰਥੀ ਲਾਇਆ ਜਾਂਦਾ ਸੀ ਤੇ ਬਕਾਇਦਾ ਤੌਰ ਤੇ ਪੰਥਕ ਸੰਸਥਾਵਾਂ ਤੋਂ ਉਹਨਾਂ ਦੇ ਸੁਝਾਅ ਮੰਗੇ ਜਾਂਦੇ ਸੀ, ਵਿਚਾਰ ਮੰਗੇ ਜਾਂਦੇ ਸੀ। ਕੋਈ ਬੰਦਾ ਡਿਜ਼ਰਵ ਕਰਦਾ ਇਸ ਅਹੁਦੇ ਨੂੰ, ਉਹਦੇ ਨਾਂ ਮੰਗੇ ਜਾਂਦੇ ਸੀ, ਉਹਦਾ ਰਿਜ਼ਿਊਮ ਮੰਗਿਆ ਜਾਂਦਾ। ਉਹਦੇ ਤੇ ਵਿਦਵਾਨਾਂ ਦੀ, ਮਾਹਿਰਾਂ ਦੀ ਤੇ ਬਕਾਇਦਾ ਤੌਰ ਤੇ ਇਤਿਹਾਸਕਾਰਾਂ ਦੀ ਇੱਕ ਕਮੇਟੀ ਬਣਦੀ ਸੀ। ਕਮੇਟੀ ਰਿਵਿਊ ਕਰਦੀ ਸੀ, ਰਿਵਿਊ ਕਰਨ ਤੋਂ ਬਾਅਦ ਫਿਰ ਆਪਣੀ ਸਿਫਾਰਸ਼ ਕਰਦੀ ਸੀ ਇਹ ਬੰਦੇ ਲਗਾਏ ਜਾ ਸਕਦੇ। ਜਦੋਂ ਉਹ ਬੰਦੇ ਲਗਾਏ ਜਾਂਦੇ ਸੀ ਤੇ ਉਹਨਾਂ ਤੇ ਕੋਈ ਕਿੰਤੂ ਨਹੀਂ ਸੀ ਕਰਦਾ, ਕਿਉਂ ਸ਼੍ਰੋਮਣੀ ਕਮੇਟੀ ਦੀ ਵਰਕਿੰਗ ਕਮੇਟੀ ਜਿਹੜੀ ਹੈਗੀ ਆ, ਅੰਤਰਿਮ ਕਮੇਟੀ, ਉਹ ਅਧਿਕਾਰ ਆ, ਉਹ ਲਾ ਸਕਦੀ ਹੈ। ਲੇਕਿਨ ਬਾਦਲ ਬਾਦਲ ਪਿਲ ਤੋਂ ਇਹ ਸਲਿੱਪ ਨਹੀਂ, ਥਰੂ ਪ੍ਰਕਿਰਿਆ ਦੇ ਮੁਤਾਬਕ। ਅੱਜ ਅਸੀਂ ਉਹ ਪ੍ਰਕਿਰਿਆ ਵਿਸਾਰ ਦਿੱਤੀ ਹੈ। ਜਿਹੜੇ ਕੁਲਦੀਪ ਸਿੰਘ ਗੜਗੱਜ ਵਰਗੇ ਬੰਦੇ, ਜਿਹੜੇ ਪਰਮਜੀਤ ਸਿੰਘ ਸਰਨੇ ਦੀ ਕੱਲ੍ਹ ਤੱਕ ਇਲੈਕਸ਼ਨ ਦੇ ਇੰਚਾਰਜ ਸੀ, ਉਹਨੂੰ ਤੁਸੀਂ ਜਥੇਦਾਰ ਲਾ ਦਿੱਤਾ। ਜਥੇਦਾਰ ਉਹ ਹੁੰਦਾ ਵਾ ਜਿਹੜਾ ਚੰਗਾ ਪੜ੍ਹਿਆ ਲਿਖਿਆ ਹੋਵੇ, ਉਹਨੂੰ ਕਈ ਭਾਸ਼ਾਵਾਂ ਦਾ ਗਿਆਨ ਹੋਵੇ, ਉਹਨੂੰ ਆਪਣੇ ਧਰਮ ਤੋਂ ਇਲਾਵਾ ਦੂਜੇ ਧਰਮਾਂ ਬਾਰੇ ਵੀ ਜਾਣਕਾਰੀ ਹੋਵੇ। ਸਰਬ ਧਰਮ ਸੰਮੇਲਨ 'ਚ ਜੋ ਜਾਵੇ ਤੇ ਪਤਾ ਲੱਗੇ ਵੀ ਸਿੱਖਾਂ ਦਾ ਨੁਮਾਇੰਦਾ ਕੋਈ ਬੋਲ ਰਿਹਾ। ਤੇ ਮੈਂ ਪਹਿਲਾਂ ਕਹਿਤਾ ਵੀ ਵੱਡੀਆਂ ਸੰਸਥਾਵਾਂ, ਵਕਾਰੀ ਸੰਸਥਾਵਾਂ ਤੇ ਬੌਣੇ ਲੋਕ ਉੱਤੇ ਬਿਠਾਤੇ ਤੁਸੀਂ।
ਹੂੰ ਜੀ।
ਜਥੇਦਾਰ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ। ਜਦੋਂ ਪ੍ਰਧਾਨ ਸੀਗੇ ਨਾ, ਤਾਂ ਉਹਨਾਂ ਦਾ ਬਿਆਨ ਆਉਂਦਾ ਸੀ, ਕੇਂਦਰ ਤੱਕ ਸਰਕਾਰ ਹਿਲਦੀ ਸੀ। ਅੰਮ੍ਰਿਤਸਰ ਦਾ ਡੀਸੀ ਬਦਲਦਾ ਸੀ, ਐਸਐਸਪੀ ਬਦਲਦਾ ਸੀ। ਜਦੋਂ ਜਥੇਦਾਰ ਟੌਹੜਾ ਇੱਥੇ ਹੁੰਦੇ ਸੀ, ਜਾ ਕੇ ਮਿਲਦਾ ਸੀ ਉਹਨੂੰ, ਜਿਹਦੀ ਮਰਜ਼ੀ ਸਰਕਾਰ ਹੋਵੇ, ਵੀ ਟੌਹੜਾ ਸਾਹਿਬ ਮੈਂ ਇੱਥੇ ਡੀਸੀ ਲੱਗਾ ਜੀ, ਮੈਂ ਇੱਥੇ ਐਸਐਸਪੀ ਲੱਗਾ, ਕੋਈ ਸੇਵਾ ਦਾ ਮੌਕਾ ਦਿਓ। ਉਹ ਕਹਿੰਦੇ ਕੋਈ ਨਹੀਂ ਕਾਕਾ, ਠੀਕ ਹੈ ਜੀ। ਐਨ ਅੱਜ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਾਵੇ ਤੇ ਉਹਨੂੰ ਜਿਹੜਾ ਵਾ ਉਹ ਡੀਸੀ ਮਿਲਣ ਲਈ ਤਿਆਰ ਨਹੀਂ ਹੈਗਾ। ਕਿੱਥੇ ਉਹ ਡੀਸੀ ਇੱਥੇ ਆ ਕੇ ਦਫ਼ਤਰ ਆ ਕੇ ਮਿਲਦੇ ਸੀ, ਕਿੱਥੇ ਇਹ ਜਾ ਕੇ ਮਿਲਦੇ, ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਮੰਗ ਪੱਤਰ ਦੇਣ ਤੇ ਡੀਸੀ
ਇੱਥੋਂ ਇੱਥੋਂ ਲੈ ਕੇ ਇੱਥੋਂ ਤੱਕ ਗਿਰਾ ਜੀ, ਇੱਕ ਕਿੱਥੋਂ ਲੈ ਕੇ ਕਿੱਥੋਂ ਤੱਕ ਗਿਰਾਵਟ ਆ ਗਈ।
ਗ੍ਰਾਫਟ, ਜੇ ਮੰਗ ਪੱਤਰ ਨੇ ਮੰਗ ਪੱਤਰ ਲੈਣ ਨੂੰ ਤਿਆਰ ਨਹੀਂ, ਤਾਂ ਕਰਿੰਦਾ ਭੇਜਦਾ ਜਾਂ ਲੈ ਯਾਰ ਮੰਗ ਪੱਤਰ ਫੜ ਲਿਆ ਇਹਨਾਂ ਕੋਲੋਂ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੁੰਦੇ ਸੀ ਕਿ ਪੰਥ ਜੀਵੇ ਮੈਂ ਮਰਾਂ। ਅੱਜ ਉਹ ਕਿੱਥੇ ਨੇ? ਉਹ ਅੱਜ ਉਸ ਵਿਚਾਰਧਾਰਾ ਦੇ ਲੋਕ ਕਿੱਥੇ ਨੇ? ਦੱਸਿਆ ਜਾਵੇ ਸਰ, ਕਿੱਥੇ ਨੇ ਲੋਕ ਉਹ ਜਿਹੜੇ ਕਹਿੰਦੇ ਸੀ ਪੰਥ ਜੀਵੇ ਮੈਂ ਮਰਾਂ? ਅੱਜ ਕਹਿੰਦੇ ਮੈਨੂੰ ਕੁਰਸੀ ਮਿਲਣੀ ਚਾਹੀਦੀ ਹੈ, ਬਾਕੀ ਪੰਥ ਢੱਠੇ ਖੂਹ ਚ ਪੈਂਦਾ ਤੇ ਪਈ ਜਾਵੇ। ਇਹੋ ਕੁਝ ਹੀ ਨਾ ਭੰਗੂ ਸਾਹਿਬ।
ਸੁਖਬੀਰ ਸਿੰਘ ਬਾਦਲ ਦੀ ਸਪੀਚ ਸੁਣ ਲਓ, ਉਹਦੀ ਸਪੀਚ ਦੇ ਵਿੱਚ ਹੋਰ ਕੁਛ ਨਹੀਂ ਸੀ, ਇੱਕੋ ਹੀ ਗੱਲ ਹੁੰਦੀ ਆ, ਦੋ ਹਜ਼ਾਰ ਸਤਾਈ 'ਚ ਅਸੀਂ ਸਰਕਾਰ ਬਣਾ ਰਹੇ ਹਾਂ। ਜਿਨ੍ਹਾਂ ਮੰਗਾਂ ਦੇ ਲਈ ਸਾਡੀਆਂ ਹੁਣ ਤੱਕ ਇੰਨੀਆਂ ਸ਼ਹਾਦਤਾਂ ਹੋ ਚੁੱਕੀਆਂ ਨੇ, ਉਹ ਮੰਗਾਂ ਅਸੀਂ ਟੋਟਲੀ ਵਿਸਾਰਤੀਆਂ। ਬੀਬੀਐਮ ਦੀ ਮੰਗ ਵਿਸਾਰਤੀ ਅਸੀਂ, ਚੰਡੀਗੜ੍ਹ ਦੀ ਮੰਗ ਵਿਸਾਰਤੀ, ਪੰਜਾਬੀ ਬੋਲਦੇ ਇਲਾਕਿਆਂ ਦੀ ਵਿਸਾਰਤੀ, ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਦੀ ਵਿਸਾਰਤੀ, ਕਿਸਾਨੀ ਮੰਗਾਂ ਦੀ ਵਿਸਾਰਤੀ। ਕਿਹੜੀ ਮੰਗ ਰੱਖੀ ਅਸੀਂ? ਭੰਗੂ ਸਾਹਿਬ, ਆਜ਼ਾਦੀ ਤੋਂ ਪਹਿਲਾਂ ਜਿਹੜੇ ਸਾਡੇ ਅਕਾਲੀ ਆਗੂ ਸੀ ਨਾ, ਤੇ ਆਜ਼ਾਦੀ ਤੋਂ ਬਾਅਦ ਉਹਨਾਂ ਦੇ ਵਿੱਚੋਂ ਨੱਬੇ ਨਹੀਂ ਨੜਿਨਵੇਂ ਪਰਸੈਂਟ ਜਿਹੜੇ ਸੀ ਉਹ ਕਾਂਗਰਸ ਸ਼ਾਮਲ ਹੋ ਗਏ ਸੀ। ਹੁਣ ਰਾਜ ਕਰਨ ਦਾ ਮੌਕਾ ਆ ਗਿਆ ਸੀ, ਰਾਜ ਕਰਨਾ, ਅਸੀਂ ਲੜਨਾ ਨਹੀਂ। ਇੱਕ ਵਿਅਕਤੀ ਸੀ ਮਾਸਟਰ ਤਾਰਾ ਸਿੰਘ, ਕੱਲਾ ਅਕਾਲੀ ਦਲ ਚ ਰਹਿ ਗਿਆ ਸੀਗਾ ਤੇ ਪੰਡਿਤ ਜਵਾਹਰ ਲਾਲ ਨਹਿਰੂ ਨੇ ਕਿਹਾ ਸੀ ਉੱਠ ਕੇ ਵਿਖਾਵੇ, ਮੈਂ ਸਾਰੇ ਬੰਦੇ ਲੈ ਗਿਆ। ਗਿਆਨੀ ਕਰਤਾਰ ਸਿੰਘ ਜਿਹਨੂੰ ਸਿੱਖਾਂ ਦਾ ਦਿਮਾਗ ਕਹਿੰਦੇ ਸੀ, ਉਹ ਵੀ ਚਲੇ ਗਿਆ ਅਕਾਲੀ ਕਾਂਗਰਸ ਦੇ ਵਿੱਚ। ਫਿਰ ਦਰਸ਼ਨ ਸਿੰਘ ਫੇਰੂਮਨ ਵੀ ਚਲ ਗਿਆ, ਈਸ਼ਰ ਸਿੰਘ ਮੁਜਾਹਿਦ ਵੀ ਚਲੇ ਗਿਆ, ਊਧਮ ਸਿੰਘ ਨਾਗੋਂ ਵੀ ਚਲੇ ਗਿਆ, ਪ੍ਰਤਾਪ ਸਿੰਘ ਕੈਰੋਂ ਵੀ ਚਲੇ ਗਿਆ, ਸਵਰਨ ਸਿੰਘ ਚਲੇ ਗਿਆ, ਬਲਦੇਵ ਸਿੰਘ ਚਲੇ ਗਏ, ਸਾਰੇ ਚਲੇ ਗਏ। ਟੌਪ ਦੇ ਲੀਡਰ ਸੀ ਸਾਡੇ ਅਕਾਲੀ ਦਲ ਦੇ। ਲੇਕਿਨ ਮਾਸਟਰ ਤਾਰਾ ਸਿੰਘ ਨੇ ਆਪਣਾ ਜਿਹੜਾ ਸੀ ਬਕਾਇਦਾ ਤੌਰ ਤੇ ਹੱਠ ਨਹੀਂ ਛੱਡਿਆ, ਦਿਲ ਨਹੀਂ ਛੱਡਿਆ। ਉਹਨੇ ਵੀਰ ਖਾਲਸਾ ਦਲ ਨਾਂ ਦੀ ਇੱਕ ਨੌਜਵਾਨਾਂ ਦੀ ਜਥੇਬੰਦੀ ਬਣਾਈ, ਪਿੰਡ ਪਿੰਡ ਗਿਆ, ਲੋਕਾਂ ਦੇ ਸੱਥਾਂ ਜਾ ਕੇ ਮੁਲਾਕਾਤਾਂ ਕੀਤੀਆਂ ਉਹਨਾਂ ਨਾਲ, ਤੁਰ ਕੇ ਜਾਂਦਾ ਰਿਹਾ ਕਈ ਕਈ ਮੀਲ। ਤੇ ਜਦੋਂ ਸ਼੍ਰੋਮਣੀ ਕਮੇਟੀ ਦੀ ਚੋਣ ਹੋਈ, ਕਮਿਊਨਿਸਟ ਦੇਖੋ ਜਿਹੜੇ ਕਹਿੰਦੇ ਧਰਮ ਨੂੰ ਨਹੀਂ ਮੰਨਦੇ ਸੀ, ਕਮਿਊਨਿਸਟ ਤੇ ਕਾਂਗਰਸ ਦਾ ਇੱਕ ਗੱਠਜੋੜ ਬਣਦਾ ਵਾ, ਦੋਵਾਂ ਨੂੰ ਹਰਾ ਕੇ ਮਾਸਟਰ ਤਾਰਾ ਸਿੰਘ ਵੱਧ ਸੀਟਾਂ ਲੈ ਕੇ ਉੱਥੇ ਪ੍ਰਧਾਨ ਬਣਦਾ ਜਾ। ਇਹ ਹੈ ਲੋਕ ਸ਼ਕਤੀ।
ਜੀ।
ਤੇ ਮਾਸਟਰ ਤਾਰਾ ਸਿੰਘ ਕੀ ਕਹਿੰਦਾ ਸੀ? ਪੰਥ ਜੀਵੇ ਮੈਂ ਮਰਾਂ। ਅੱਜ ਹੈਗੀ ਸ਼ਕਤੀ ਕਿਹੋ ਜਿਹੀ? ਸਾਡੇ ਉਸ ਅਕਾਲੀ ਦਲ ਦੇ ਪ੍ਰਧਾਨ ਨੇ ਵੀ ਖੋਤਾ ਖੂਹ 'ਚ ਪਾ ਦਿੱਤਾ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਅਕਾਲੀ ਦਲ ਦੀ ਸਰਕਾਰ ਲਈ ਤੇ ਲੁਟੇਰਿਆਂ ਦੀ, ਜਿਹਦੇ ਵਿੱਚ ਅੱਜ ਫਸਿਆ ਮਜੀਠੀਆ ਫਸਿਆ ਜੀ, ਲੁਟੇਰਿਆਂ ਦੀ, ਸਮਗਲਰਾਂ ਦੀ, ਡਰੱਗ ਪੈਡਲਰਾਂ ਦੀ ਸਰਕਾਰ ਰਹੀ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਮਾਫੀਆ ਸਰਕਾਰ ਰਹੀ। ਅੱਜ ਵੀ ਸਰਕਾਰ ਦੇ ਪੱਲੇ ਪਤਾ ਕੁਛ ਹੈ ਨਹੀਂ। ਅੱਜ ਵੀ ਸਰਕਾਰ ਹਾਸ਼ੀਏ ਤੇ ਲੋਕਾਂ ਨੇ ਬਦਲਾਅ ਦੀ ਗੱਲ ਕੀਤੀ ਸੀਗੀ, ਬਦਲਾਅ ਤੇ ਆਇਆ ਨਹੀਂ, ਲੇਕਿਨ ਬੱਦਲ ਦੇ ਸੰਕਟ ਦੇ ਬੱਦਲ ਜ਼ਰੂਰ ਪੰਜਾਬ ਤੇ ਮੰਡਰਾਉਣ ਲੱਗ ਪਏ ਸਰਕਾਰ ਦੇ ਸਰਕਾਰ ਦੇ ਹੁੰਦੇ।
ਇਸ ਕਰਕੇ ਸਾਡੇ 'ਚ ਤਖਤ, ਸਤਿਕਾਰਯੋਗ ਤਖਤ ਸਾਡੇ ਆਹਮੋ ਸਾਹਮਣੇ ਹੋ ਗਏ।
ਹੂੰ ਜੀ ਜੀ ਬਿਲਕੁਲ ਬਿਲਕੁਲ।
ਪਟਨਾ ਸਾਹਿਬ ਕਹਿੰਦਾ ਮੈਂ ਸੁਪਰੀਮ ਹਾਂ, ਅਕਾਲ ਤਖਤ ਕਹਿੰਦਾ ਮੈਂ ਸੁਪਰੀਮ ਹਾਂ। ਸੁਪਰੀਮੇਸੀ ਦੀ ਲੜਾਈ ਲੜ ਗਈ ਹੈ, ਹਉਮੈ ਦੀ ਲੜਾਈ ਸ਼ੁਰੂ ਹੋ ਗਈ ਹੈ। ਸਾਹਿਬ ਇੱਥੇ ਰਬੈਰੋ ਸਾਹਿਬ ਹੁੰਦੇ ਸੀ ਡੀਜੀਪੀ, ਉਹ ਇੱਕ ਸਿੱਖ ਅਫਸਰ ਨੂੰ ਪੁੱਛਦੇ ਇਕਬਾਲ ਸਿੰਘ ਲਾਲਪੁਰਾ ਨੂੰ, ਕਹਿੰਦੇ ਐਸਪੀ ਸਾਹਿਬ ਨੂੰ, ਐਸਪੀ ਹੁੰਦੇ ਸੀ, ਐਸਪੀ ਸਾਹਿਬ ਮੈਨੂੰ ਇਹ ਗੱਲ ਦੱਸੋ, ਜਦ ਸਿੱਖਾਂ ਦੇ ਵਿੱਚ ਇਹ ਬੜੀ ਆਦਤ ਤੂੰ ਬੜਾ ਕਹਿੰਦੇ ਆ, ਕੀ ਸੀ? ਉਹ ਕਹਿੰਦੇ ਸਾਰੇ ਗੁੱਸਾ ਨਾ ਕਰਿਓ ਤੁਸੀਂ ਇਹਨਾਂ ਦਾ ਕਿ ਇਹ ਤਾਂ ਆਪਣੇ ਇਸ਼ਟ ਵੀ ਤੂੰ ਕਹਿੰਦੇ ਤੂੰ ਮੇਰਾ ਰਾਖਾ ਸਭਨੀ ਥਾਈਂ। ਇੱਥੇ ਤੋਂ ਆਪ ਆ ਮੈਂ ਸਭ ਕੁਝ ਮੈਂ ਮੈਂ ਹੋਣ ਡਈ ਆ, ਬੱਕਰਾ ਮੈਂ ਮੈਂ ਕਰਦਾ ਨਾ, ਝਟਕਾਇਆ ਜਾਂਦਾ ਵਾ, ਉਹਦੀਆਂ ਆਂਦਰਾਂ ਨਿਕਲੀਆਂ ਜਾਂਦੀਆਂ, ਉਹਨਾਂ ਨੂੰ ਸੋਧ ਕੇ ਤੇ ਤੁੰਬੀ ਬਣਾਈ ਜਾਂਦੀ, ਫਿਰ ਤੂੰ ਤੂੰ ਕਰਦੀ, ਫਿਰ ਤੂੰ ਤੂੰ ਕਰਦੀ ਸਭ ਕੋ ਆ ਕੇ। ਇਸ ਕਰਕੇ ਸਾਡੇ ਲੀਡਰਾਂ ਦੀ ਬਦੌਲਤ ਅੱਜ ਦੋ ਤਖਤ ਜਿਹੜੇ ਆ ਆਹਮੋ ਸਾਹਮਣੇ, ਕਿਉਂ? ਉਹਨਾਂ ਤਖਤਾਂ ਤੇ ਤਖਤ ਵੱਡੇ ਨੇ, ਬੌਣੇ ਲੋਕ ਬੈਠੇ, ਬੌਣੀ ਸੋਚ ਦੇ ਲੋਕ ਬੈਠੇ। ਮੈਂ ਇਹਦੋਂ ਬਾਅਦ ਡਿਟੇਲ 'ਚ ਨਹੀਂ ਜਾਊਂਗਾ। ਕਿਉਂ ਨਹੀਂ ਜਾਊਂਗਾ? ਬਹੁਤ ਕੁਝ ਪਹਿਲਾਂ ਹੋ ਚੁੱਕਾ ਵਾ। ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਜੀ, ਜਥੇਦਾਰ ਅਕਾਲ ਤਖਤ ਨੂੰ ਤਨਖਾਹੀਆ ਕਰਾਰ ਦਿੱਤਾ। ਵਾਟ ਨੌਨਸੈਂਸ ਯਾਰ, ਉਹ ਤਨਖਾਹੀਆ ਸ਼ਬਦ ਹੈ, ਪਹਿਲਾਂ ਸ਼ਬਦ ਪੜ੍ਹ ਲਓ, ਸ਼ਬਦ ਤਨਖਾਹੀਆ ਹੈ ਕੀ ਆ? ਅਕਾਲ ਤਖਤ ਤੋਂ ਜਦੋਂ ਸਾਡੀ ਤਨਖਾਹ ਲੱਗਦੀ ਹੈ, ਤਨਖਾਹ ਕੋਈ ਸਜ਼ਾ ਨਹੀਂ। ਸਾਡੀਆਂ ਇੰਗਲਿਸ਼ ਅਖਬਾਰਾਂ ਨੇ ਪਨਿਸ਼ਮੈਂਟ ਲਿਖ ਦਿੱਤਾ। ਉਹ ਤਨਖਾਹ ਇਹ ਹੁੰਦੀ ਹੈ ਵੀ ਤੁਹਾਡਾ ਵਾਧਾ ਕਰਨਾ, ਤੁਹਾਡੇ ਨਿੱਤ 'ਚ ਵਾਧਾ ਕਰਨਾ, ਉਹ ਤਨਖਾਹ ਵਾ। ਵੀ ਤੁਹਾਡੇ ਕੋਲ ਜਿਹੜੀ ਅਵਗਿਆ ਹੋਈ ਹੈ, ਜਿਹਦੇ ਕਰਕੇ ਤੁਹਾਨੂੰ ਅਕਾਲ ਤਖਤ ਤੇ ਆਉਣਾ ਪਿਆ, ਪੇਸ਼ ਹੋਣਾ ਪਿਆ, ਤੇ ਗਲਤੀ ਤੇ ਵੀ ਅਵਗਿਆ ਰਹਿ ਗਈ, ਤੁਹਾਡੇ ਕੋਲ ਗਲਤੀ ਪਿੱਛੇ ਰਹਿ ਗਈ ਕੋਈ ਤੁਹਾਡੇ ਨਿਤਨੇਮ ਦੇ ਵਿੱਚ, ਉਹ ਵਾਧਾ ਕੀਤਾ ਜਾਂਦਾ। ਅਸੀਂ ਉਹਦੇ ਅਰਥ ਹੀ ਕੁਝ ਹੋਰ ਲਾ ਲਏ। ਇਸ ਕਰਕੇ ਅੱਜ ਪਟਨਾ ਸਾਹਿਬ ਤੇ ਜਿਸ ਤਰੀਕੇ ਨਾਲ ਅਕਾਲ ਤਖਤ, ਉਹਦੇ ਬਾਰੇ ਮੈਂ ਬਹੁਤੀ ਟਿੱਪਣੀ ਨਹੀਂ ਕਰੂੰਗਾ। ਕਿਉਂ ਨਹੀਂ ਕਰੂੰਗਾ? ਕਿ ਬੌਣੇ ਲੋਕ ਨੇ ਦੋਵਾਂ ਥਾਂ, ਉੱਥੇ ਵੀ ਬੌਣੇ, ਇੱਥੇ ਵੀ ਬੌਣੇ ਨੇ, ਤਖਤ ਵੱਡੇ ਨੇ, ਬੌਣੇ ਲੋਕ ਨੇ। ਤੇ ਜੇ ਕੌਮ ਨੇ ਇਹਦੇ ਬਾਰੇ ਨਾ ਸੋਚਿਆ, ਤੇ ਸਾਡੀ ਮਰਿਆਦਾ, ਸਾਡੇ ਸਿਧਾਂਤ ਬਿਲਕੁਲ ਤਹਿਸ ਨਹਿਸ ਹੋ ਜਾਣਗੇ ਤੇ ਉਹਨਾਂ ਵਾਸਤੇ ਲੀਡਰ ਜ਼ਿੰਮੇਵਾਰ ਹੋਣਗੇ। ਜੀ।
ਜੀ ਸਰ, ਅਖੀਰ ਦੇ ਵਿੱਚ ਜਾਂਦੇ ਜਾਂਦੇ ਇਹ ਗੱਲ ਵੀ ਦੱਸਿਓ ਕਿ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਸੱਦਿਆ, ਕਿਸ ਮਕਸਦ ਦੇ ਲਈ ਸੈਸ਼ਨ ਸੱਦਿਆ, ਕੀ ਇੱਥੇ ਗੱਲਾਂ ਰੱਖੀ ਜਾਣਗੀਆਂ, ਜਿਸ ਨਵੇਂ ਕਾਨੂੰਨ ਦੀ ਗੱਲ ਚੱਲ ਰਹੀ ਆ, ਇਨਸਾਫ ਦੀ ਗੱਲ ਚੱਲ ਰਹੀ ਆ, ਲੋਕ ਹਿੱਤਾਂ ਦੀ ਗੱਲ ਚੱਲ ਰਹੀ ਆ, ਹੋਊ ਕੁਛ?
ਜਿੱਥੋਂ ਤੱਕ ਸੈਸ਼ਨ ਦੀ ਗੱਲ ਹੈ ਜੀ, ਕੁਝ ਵੀ ਹੋਣ ਵਾਲਾ ਨਹੀਂ। ਅਠਾਈ ਅਗਸਤ ਦੋ ਹਜ਼ਾਰ ਅਠਾਰਾਂ ਨੂੰ ਇੱਕ ਸੈਸ਼ਨ ਹੋਇਆ ਸੀ ਬੇਅਦਬੀ ਕਾਂਡ ਦੇ ਉੱਤੇ, ਅੱਠ ਦਸ ਘੰਟੇ ਤੋਂ ਵੱਧ ਸਮਾਂ ਚੱਲਿਆ ਸੀ ਸੈਸ਼ਨ, ਤੇ ਜਿਹੜੇ ਊੜਾ ਨਹੀਂ ਜਾਣਦੇ ਬੇਅਦਬੀ ਬਾਰੇ, ਉਹਨਾਂ ਨੇ ਪੌਣੇ ਪੌਣੇ ਘੰਟੇ, ਘੰਟੇ ਘੰਟੇ ਦੇ ਆਪਣੇ ਭਾਸ਼ਣ ਕੀਤੇ ਸੀ। ਜੇ ਰਾਜੇ ਵੜਿੰਗ ਵਰਗੇ ਇੱਕ ਪਤਿਤ ਨੂੰ ਕਹਿ ਦਿੱਤਾ ਸੀ ਵੀ ਭਾਈ ਆਪਣਾ ਸਮੇਟ ਦੇ ਜਲਦੀ, ਤੇ ਅੱਗੋਂ ਕਹਿੰਦਾ ਤੈਨੂੰ ਕੋਈ ਤਕਲੀਫ, ਤੂੰ ਨਹੀਂ ਬੋਲਿਆ। ਗੱਲਾਂ ਉਹੀ ਸਾਰੀਆਂ। ਹੁਣ ਵੀ ਇਹ ਜਾਣਕਾਰੀ ਮਿਲਦੀ ਵੀ ਜਿਹੜੀ ਬੇਅਦਬੀ ਕਾਂਡ ਦੇ ਦੋਸ਼ੀ ਨੇ ਉਹਨਾਂ ਲਈ ਫਾਂਸੀ ਦੀ ਸਜ਼ਾ ਰੱਖੀ ਜਾਣੀ ਚਾਹੀਦੀ ਹੈ। ਇਹਦੇ ਤੇ ਵਿਚਾਰ ਚਰਚਾ ਹੋਏਗੀ, ਕੀ ਉਹ ਤੇ ਬਿੱਲ ਪਾਸ ਹੁੰਦਾ ਕਿ ਨਹੀਂ ਹੁੰਦਾ, ਇਹ ਤੇ ਸਮਾਂ ਦੱਸੂਗਾ, ਲੇਕਿਨ ਇਹ ਤੇ ਲੰਬੀ ਚਰਚਾ ਹੋਏਗੀ, ਬਹਿਸ ਹੋਏਗੀ ਬਕਾਇਦਾ ਤੌਰ ਤੇ। ਮੈਂ ਇਹ ਗੱਲ ਕਹਿਣਾ, ਜਿਹੜੀ ਗੁਰਦੀਪ ਸਿੰਘ ਬਠਿੰਡਾ ਨੇ ਮੰਗ ਰੱਖੀ ਉਹ ਵੀ ਨਾਲ ਜੋੜ ਲਓ। ਡਰੱਗ ਪੈਡਲਰ ਤੇ ਇਦੋਂ ਵੱਧ ਖਤਰਨਾਕ ਨੇ ਜਿਹੜੇ ਕੌਮ ਦੀ, ਦੇਸ਼ ਦੀ ਬਰਬਾਦੀ ਕਰ ਰਹੇ ਨੇ। ਜੇ ਨੌਜਵਾਨ ਬਰਬਾਦ ਹੋ ਗਿਆ ਤੇ ਦੇਸ਼ ਸੇਫ ਨਹੀਂ ਹੈਗਾ। ਜਿਹੜੇ ਨੌਜਵਾਨ ਹੁੰਦੇ ਹਨ ਉਹ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੇ ਆ। ਇਸ ਕਰਕੇ ਸਾਡੀ ਤੇ ਮੰਗ ਹੋਏਗੀ ਵੀ ਉਹ ਵੀ ਨਾਲ ਰੱਖ ਲਓ, ਉਹਦੇ ਤੇ ਵੀ ਜਿਹੜੀ ਜਿਹੜੇ ਬੰਦੇ ਪੈਡਲਰ ਨੇ ਇਹ ਜਿਹੇ, ਉਹਨਾਂ ਵਾਸਤੇ ਵੀ ਫਾਂਸੀ ਦੀ ਸਜ਼ਾ ਜਿਹੜੀ ਨਿਰਧਾਰਤ ਕਰੋ ਤਾਂ ਕਿ ਇਹ ਲੋਕ ਕੁਝ ਬੰਦੇ ਦੇ ਪੁੱਤ ਬਣ ਸਕਣ। ਇਸ ਕਰਕੇ ਉਮੀਦ ਹੈ ਵੀ ਮੇਨ ਤੇ ਇਹੀ ਰਹੇਗਾ ਉਹਨਾਂ ਦਾ ਵੀ ਅਸੀਂ ਜਿਹੜੇ ਬੇਅਦਬੀ ਕਰਨ ਵਾਲੇ ਭਾਵੇਂ ਕਿਸੇ ਵੀ ਧਰਮ ਦੀ ਹੋਵੇ, ਉਹਦੀ ਸਜ਼ਾ ਨਿਰਧਾਰਤ ਜਿਹੜੀ ਉਹਦੇ ਵਾਸਤੇ ਕਾਨੂੰਨ ਬਣਾਇਆ ਜਾਵੇ, ਉਹਨੂੰ ਫਾਂਸੀ ਦੀ ਸਜ਼ਾ ਹੋਵੇ। ਜੀ।
ਸੋ ਸਰ, ਤੁਸੀਂ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ, thank you sir.
ਸ਼ੁਕਰੀਆ, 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 ਧੰਨਵਾਦ।